ਵੱਡਾ ਸ਼ਹਿਰ ਹੈ, ਪਰ ਇੱਥੇ ਰੇਟ ਬਹੁਤ ਵਾਜਬ ਨੇ, ਘੱਟ ਨੇ, ਔਰ ਜਿਹੜਾ ਪਿਆਰ ਹੈ, ਸਤਿਕਾਰ ਹੈ, ਉਹਦਾ ਕੋਈ ਅੰਤ ਨਹੀਂ। ਤਾਂ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਕ ਛੋਟੇ ਜਿਹੇ ਸ਼ਹਿਰ ਦੇ ਵਿੱਚ ਇੰਨਾ ਵਧੀਆ ਲੋਕਾਂ ਨੂੰ ਬੈਨੀਫਿਟ ਦੇ ਰਹੇ ਨੇ।
Thank you ਜੀ। ਜੈ ਮਾਤਾ ਦੀ ਦੋਸਤੋ, ਮਲਕੀਅਤ ਸਿੰਘ ਜੀ, ਹਥੋਆ ਪਿੰਡ, ਮੈਡਮ ਰਜੀਆ ਸੁਲਤਾਨਾ ਜੀ, ਆਪਣੇ ਐਕਸ ਮਿਨਿਸਟਰ ਔਰ ਮੈਡਮ ਰਜੀਆ ਸੁਲਤਾਨਾ ਜੀ, ਉਹਨਾਂ ਦੇ ਪਿੰਡ ਦੇ ਵਿੱਚੋਂ ਇਹ ਸਰਪੰਚ ਸਾਹਿਬ ਨੇ ਜੀ। ਮਲਕੀਅਤ ਇਹਨਾਂ ਦਾ ਨਾਮ ਹੈ ਜੀ। ਮੈਂ ਬਿੱਲ ਦੇ ਉੱਤੇ ਮਲਕੀਤ ਲਿਖਣ ਲੱਗਿਆ, ਕਹਿੰਦੇ ਮਲਕੀਤ ਨਹੀਂ ਮਲਕੀਅਤ ਹੁੰਦਾ, ਨਾਮ ਮਲਕੀਅਤ ਹੁੰਦਾ। ਆਪਾਂ ਵੈਸੇ ਹੀ ਮਲਕੀਤ ਸਿੰਘ ਲਿਖ ਦਿੰਦੇ ਆ, ਜਿਵੇਂ ਸਾਡੀ ਗੋਤ ਸਿੰਗਲ ਆ, ਅਸੀਂ ਸਿੰਗਲਾ ਲਿਖਣ ਲੱਗੇ, ਇਦਾਂ ਹੀ ਨਾਮ ਵਿਗੜ ਜਾਂਦੇ ਨੇ। ਹਾਂਜੀ, ਸਹੀ ਗੱਲ ਹੈ ਜੀ ਇਹ? ਹਾਂ, ਤੇ ਬਹੁਤ ਵਧੀਆ ਲੱਗਿਆ ਇਹਨਾਂ ਨਾਲ ਮਿਲ ਕੇ, ਇਹਨਾਂ ਨੂੰ ਮਤਲਬ ਇਹਨਾਂ ਨਾਲ ਗੱਲਾਂ ਬਾਤਾਂ ਕਰਕੇ ਬਹੁਤ ਵਧੀਆ ਲੱਗਿਆ। ਇਹਨਾਂ ਨੇ ਲਿਆ ਡਾਇਕਨ ਦਾ ਏਸੀ ਡੇਢ ਟਨ ਦਾ। ਬਹੁਤ ਹੀ ਇਹਨਾਂ ਨੂੰ, ਮੈਨੂੰ ਨਹੀਂ ਪਤਾ ਮੈਂ ਰੇਟ ਇਹਨਾਂ ਨੂੰ ਕਿਵੇਂ ਲਗਾਇਆ, ਇਹਨਾਂ ਨੂੰ ਪਤਾ ਰੀਜ਼ਨੇਬਲ ਰੇਟ ਆ ਜਾਂ ਮੈਂ ਇਹਨਾਂ ਨੂੰ ਲੁੱਟ ਲਿਆ, ਮੈਨੂੰ ਨਹੀਂ ਪਤਾ, ਇਹਨਾਂ ਨੂੰ ਪਤਾ। ਬਾਕੀ ਆਪਣੇ ਮੂੰਹੋਂ ਹੀ ਦੱਸਣਗੇ ਕਿਵੇਂ ਲੱਗਿਆ ਇੱਥੇ ਆ ਕੇ। ਹਾਂਜੀ।
ਹਾਂਜੀ, ਤਾਂ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਕ ਛੋਟੇ ਜਿਹੇ ਸ਼ਹਿਰ ਦੇ ਵਿੱਚ ਇੰਨਾ ਵਧੀਆ ਲੋਕਾਂ ਨੂੰ ਬੈਨੀਫਿਟ ਦੇ ਰਹੇ ਨੇ, ਜਿਹਦਾ ਕੋਈ ਅੰਤ ਹੀ ਹੈ ਨਹੀਂ।
Thank you ਜੀ।
ਮੈਂ ਸਾਰਾ ਪਤਾ ਕਰਿਆ, ਮਲੇਰਕੋਟਲੇ ਸ਼ਹਿਰ ਨੂੰ ਵੱਡਾ ਸ਼ਹਿਰ ਹੈ, ਪਰ ਇੱਥੇ ਰੇਟ ਬਹੁਤ ਵਾਜਬ ਨੇ, ਘੱਟ ਨੇ, ਔਰ ਜਿਹੜਾ ਪਿਆਰ ਹੈ, ਸਤਿਕਾਰ ਹੈ, ਉਹਦਾ ਕੋਈ ਅੰਤ ਨਹੀਂ। ਮੈਂ ਦੀਪਕ ਜੀ ਦਾ, ਸਾਰੇ ਸਟਾਫ ਦਾ ਧੰਨਵਾਦ ਕਰਦਾ। ਇਹ ਇਸ ਤਰ੍ਹਾਂ ਹੀ ਵਾਹਿਗੁਰੂ ਕਰੇ, ਲੋਕਾਂ ਦਾ ਭਲਾ ਕਰਦੇ ਰਹਿਣ। ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ, ਬਹੁਤ ਦਿਲੋਂ ਧੰਨਵਾਦ ਹੈ ਜੀ ਤੁਹਾਡਾ ਵੀ।
Thank thank you.
ਜੈ ਮਾਤਾ ਦੀ, ਜੈ ਮਾਤਾ ਦੀ।